ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੰਦੀਪ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਹੌਲੇ ਭਾਅ 'ਚ ਗਾਵਾਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ, ਦੋਵੇਂ ਸੂਈਆਂ ਵਾ। ਚਲੋ ਇੱਥੇ ਆ ਕੇ ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੇ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਵੀਰ ਜੀ।
ਤੇ ਅੱਜ ਭਾਅ ਛੋਟੇ ਹੀ ਆ ਫਿਰ?
ਨਿੱਕੇ ਨਿੱਕੇ ਭਾਅ ਵੀਰ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ 9781685435, ਇਹ 'ਤੇ ਹੀ WhatsApp ਚੱਲਦਾ ਜੀ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਲਾ ਲੇ ਕੋਈ ਤੀਜਾ ਸੂਆ ਲਾ ਲੇਗਾ।
ਅੱਛਾ।
ਹਾਂਜੀ, ਦੁੱਧ ਇਹਦੇ ਕੋਲ ਵੀਰ ਜੀ 10 ਕਿਲੋ ਆ, 9 ਕਿਲੋਆਂ ਦੀ ਗਾਰੰਟੀ ਆ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ?
ਹਾਂਜੀ, ਪੱਕਾ ਦੁੱਧ ਵੀਰ ਜੀ, ਪੱਕਾ।
ਪੱਕਾ ਦੁੱਧ, ਹਾਂਜੀ।
ਤੇ ਮਗਰ ਇਹਦੇ ਵੱਛੀ ਜੇ?
ਮਗਰ ਵੀਰ ਜੀ ਵੱਛੀ ਜੇ।
ਮਗਰ ਇਹਦੇ ਵੱਛੀ ਆ।
ਥਣ ਵਿਖਾਓ ਵੀਰ ਜੀ,
ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਧਾਰਾਂ ਮਾਰ ਕੇ ਵਿਖਾਉਣੇ ਆ।
ਉਧਰਲੇ ਥਾਂ ਦੀ ਤਿਲ ਜੇ।
ਤਿੰਨ ਥਣ, ਤਿੰਨ ਹੀ ਥਣ ਆ ਇਹਦੇ,
ਬਹਿਣੀ ਤੋਂ ਗਾਲੇ ਥਣ ਦੀ ਤਿਲ ਜੇ, ਉਧਰਲੇ ਥਣ ਦੀ ਬਹਿਣੀ ਤੋਂ ਗਾਲੇ ਥਣ ਦੀ ਤਿਲ ਜੇ।
ਇੱਕ ਥਣ ਨਹੀਂ ਹੈਗਾ ਇਹਦਾ। ਠੀਕ ਹੈ ਜੀ।
ਉਹ ਮਗਰ ਵੱਛੀ ਜੇ ਵੀਰ ਜੀ।
ਹਾਂ,
ਆਹ ਵੱਛੀ ਜੀ ਇਹਦੇ ਮਗਰ।
ਵੱਛੀ ਪਲੀ ਆ।
ਠੀਕ ਹੈ,
ਐ ਕੋਈ ਦੋਵਾਂ ਲਾ ਲੇ, ਤਿੰਨਾਂ ਮਹੀਨੇ ਲਾ ਲੇ ਵੀਰ ਜੀ ਆਪਣੀ ਸਮਝ ਨਾਲ।
ਚਲੋ ਲੈ ਜਾ ਤੋਰ।
ਉਸ ਤਰ੍ਹਾਂ ਪੱਠੇ ਵੱਧ ਖਾਂਦੀ ਏ।
ਬਾਕੀ ਉਤਰਨ ਚਲੋ ਕੱਦ ਕਾਠ ਚੰਗਾ ਆ, ਥਣ ਤੇ ਇੰਨੀ ਆ। ਬਾਕੀ ਇਹ ਵੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ, ਦੁੱਧੋਂ ਵੱਧ ਵੀ ਸਕਦੀ ਆ।
ਵੀਰ ਜੀ ਵਧੇਗੀ ਦੁੱਧੋਂ, ਤੂੜੀ ਨਿਰੀ ਪੈਣ ਡਈ, ਹਰਿਆ ਨਹੀਂ ਹੈਗਾ ਵੀਰ ਜੀ।
ਹਾਂਜੀ
ਹਰੇ ਨਾਲ ਤੇ ਡੰਗਰ ਉਤਰਾ ਵੱਧ ਜਾਂਦਾ। ਹੁਣ ਤੇ ਜਵਾਰ ਚੱਲਣ ਡਈ, ਜਵਾਰ ਨਾਲ ਡੰਗਰ ਤੋਂ ਵੱਧਦਾ।
ਹਰਾ ਹਰਾ ਪੈ ਗਿਆ, ਇਹਨਾਂ ਵੱਧ ਜਾਣਾ ਦੁੱਧੋਂ।
ਲੈ ਬੱਚੀ ਖੋਲ, ਬੱਚੀ ਖੋਲ, ਬੱਚੀ
ਹਾਂਜੀ। ਹੁਣ ਆਹ ਦੇਖ ਸਕਦੇ ਗਾੜੀ ਮੇਰੀ ਤੂੜੀ ਪਈ ਆ,
ਨਿਰੀ ਤੂੜੀ ਵੀਰ ਜੀ।
ਮੇਰੀ ਤੂੜੀ ਵੀਰ ਜੀ, ਰੂਲਾ ਪਾ ਪਾ,
ਵੰਡ ਦੇ ਸਿਰ ਤੇ ਹੀ ਆ।
ਗਰਮੀ ਬੜੀ ਆ ਵੀਰ ਜੀ,
ਰੂਲਾ ਪਾ ਪਾ ਖਵਾਉਣੀ ਹੈ।
ਰੂਲਾ ਡੇ ਅਸੀਂ ਪਾਉਣ ਸਕੋਂ ਵੰਡ ਫੀਡ ਵਾਲਾ ਲੈ ਗਿਆ, ਦੁੱਧੋਂ ਵਧਣਗੀਆਂ ਵੀਰ ਜੀ।
ਠੀਕ ਆ। ਮਿਲਦੀ ਵੱਛੀ ਤੇ ਹੀ ਆ।
ਹਾਂਜੀ,
ਮਿਲਦੀ ਵੱਛੀ ਤੇ, ਵੱਛੀ ਤੋਂ ਬਿਨਾਂ ਨਹੀਂ ਵੀਰ ਜੀ ਮਿਲਦੀ।
ਠੀਕ ਆ,
ਮਿਲਣਾ ਵੇਖੋ ਵੱਛੀ ਤੇ ਮਿਲੂਗੀ।
ਆ ਵੇਖ ਲਓ ਮੂੰਹ ਤੇ ਉਸੇ ਵੇਲੇ ਪਸਮ ਪੈਂਦੀ।
ਖਲਾ ਖਲਾ ਕੋਈ ਨਹੀਂ, ਪਸੰਦ ਨਾ ਚੁੰਗ ਲੈਂਦੇ, ਚੁੰਗ ਲੈਂਦੇ।
ਠੀਕ।
ਲਓ ਵੀਰ ਜੀ,
ਬਾਕੀ ਆ ਥਣ ਦੇਖ ਸਕਦੇ ਇਹਦੇ। ਬਾਕੀ ਚਵਾ ਜਿਹੜਾ ਸਾਫ਼ ਆ ਤਰ੍ਹਾਂ।
ਦੇਖੋ ਚਵਾ ਵੀਰ ਜੀ, ਬਿਲਕੁਲ ਸਾਫ ਚਵਾ ਵੀਰ ਜੀ। ਭੂਰ ਛਿੱਟਾ ਕੋਈ ਥਾਂ ਚ ਨਹੀਂ, ਕਿਸੇ ਥਾਂ ਚ ਭੂਰ ਨਹੀਂ। ਛਿੱਟਾ ਨੀ, ਚਿੱਟਾ ਦੁੱਧ ਮੱਝਾਂ ਵਰਗਾ,
ਠੀਕ ਹੈ ਜੀ,
ਆ ਇਧਰ ਵਾ ਦੋਵਾਂ ਚੋਂ ਮਾਰ ਕੇ
ਚਿੱਟਾ ਦੁੱਧ ਮੱਝਾਂ ਵਰਗਾ ਵੇਖੋ ਵੀਰ ਜੀ।
ਠੀਕ ਹੈ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਆ, ਇੱਕ ਵਾਰੀ ਖੋਲ ਕੇ ਤੋਰ ਕੇ ਵਿਖਾ ਦਈਏ,
ਪਸਮੀ ਵਿਖਾ।
ਬਸ ਮੈਂ ਵਿਖਾ ਦਈਏ ਤੋਰ ਕੇ।
ਵੇਖੋ ਥਣ ਕੱਢਿਆ।
ਥਾਣ ਵੇਖੋ ਵੀਰ ਜੀ, ਕੱਢਿਆ ਨੂੰ ਪਸੰਦ।
ਠੀਕ ਆ, ਅੱਜ ਲੈ ਆ।
ਹਾਂਜੀ, ਵੇਖੋ ਥਾਣ ਵੇਖੋ ਵੀਰ ਜੀ, ਚਵਾਈ ਬੜੀ ਲੱਗੀ ਵੀਰ ਜੀ,
ਦੋ ਦੀ ਮੋਟਰ ਹੀ ਆ।
ਮੋਟਰ ਹੀ ਆ ਲੱਗੀ ਦੀ ਵੀਰ ਜੀ, ਚਵਾਈ ਕਾਹਦੀ ਆ।
ਤੁਹਾਨੂੰ ਪਤਾ ਬਾਜ਼ਾਰ ਬੜਾ ਤੇਜ਼ ਹੋ ਗਿਆ ਜੇ, ਬਾਹਰ
ਬਾਜ਼ਾਰ ਬੜਾ ਤੇਜ਼ ਵੀਰ
ਹਾਂਜੀ,
ਡੰਗਰ ਨਹੀਂ ਲੱਭਣ ਡਿਆ।
ਜੀ ਚੱਲਣ ਡਿਆ, ਡੰਗਰ ਨਹੀਂ ਲੱਭਣ ਡਿਆ ਆਪਾਂ ਵੀਰ ਜੀ।
ਬਾਕੀ ਇਹ ਆ ਵੀ ਸਾਂਭ ਕੇ ਵਧਣ ਵਾਲੀ ਆ।
ਸਾਂਭ ਕੇ
ਚਲੋ
ਵਧਣ ਵਾਲੀਆਂ ਦੁੱਧੋਂ ਵੀ
ਵਧੇਗੀ ਦੁੱਧੋਂ ਵੀਰ ਜੀ, ਇਹ ਨਾ
ਕੋਈ
ਦੋਵੇਂ ਵਧਣ ਵਾਲੀਆਂ।
ਕੋਈ ਵੀਰ ਆਖੇ ਕਿ 2-3 ਮਹੀਨੇ ਹੋ ਚੱਲੇ ਸੂਈ ਨੂੰ, ਸੂਆ ਪੈ ਗਿਆ ਤਾਂ ਇਹ ਵਧੂਗੀ ਦੁੱਧੋਂ ਵੀਰ ਜੀ।
ਇਹ ਪਿੱਛੇ ਸਾਂਭ ਘੱਟ ਤੋਂ ਹੀ ਆਈ ਆ।
ਸਾਂਭ ਘਰ ਤੋਂ ਆਈ ਆ।
ਮੁੱਲ ਫਿਰ ਇਹਦਾ?
ਹਾਂਜੀ
ਮੁੱਲ ਵੀਰ ਜੀ ਜਾਇਜ਼ ਹੀ ਆ ਮੁੱਲ, ਜੇ ਤਿਲ ਨਾ ਹੁੰਦੀ ਤੇ ਬੱਚਾ ਵੀ ਤਾਜ਼ਾ ਹੁੰਦਾ ਫਿਰ ਤੇ ਚਲੋ 35 ਦੀ ਹੈਗੀ।
ਹਾਂਜੀ,
ਹਾਂਜੀ,
ਹੁਣ ਆਪਾਂ 35,000 ਨਹੀਂ ਕਰਨਾ, ਮੁੱਲ 25,000 ਜੀ ਵੀਰ ਜੀ।
ਕਰੀਏ ਮਾਨਤਾਨ ਹੋਰ?
ਤੁਸੀਂ ਦੱਸੋ ਵੀਰ ਜੀ ਕਿੰਨੇ ਦੀ
ਤੁਸੀਂ ਦੱਸ ਦਿਓ।
ਆਪ ਹੀ ਕਰ ਦੋ।
ਦੇ ਦਈਏ ਵੀਰ ਜੀ? 23,000 ਦੀ ਦੇ ਦਾਂਗੇ ਵੀਰ ਜੀ, ਛੋਟ ਛੱਪਾ ਹੀ
20,000 ਦੀ ਦੇ ਦਈਏ।
ਦੇ ਦਾਂਗੇ, ਛੋੜ ਛੱਪਾ ਕਰ
ਕਰਾਂਗੇ,
ਅੱਛਾ,
ਦਾਂਗੇ।
ਛੋਟ ਛੱਪਾ ਕਰ ਦਾਂਗੇ ਵੀਰ ਜੀ, ਬਾਹਰੋਂ ਇੰਨੇ ਦੀ ਮਿਲਣੀ ਨਹੀਂ ਜੇ।
ਆਹ ਵੇਖੋ ਕਿੰਨੀ
ਠੀਕ ਹੈ।
9-10 ਕਿਲੋ ਦੁੱਧ ਹੈ, ਸਾਫ ਸਫਾਈਆਂ ਵੇਖੋ ਕਿੰਨੀਆਂ
ਸਾਫ਼ ਜੇ ਥੱਲਿਓਂ।
ਬਾਕੀ ਠੰਡੀ ਸੀਲ ਆ।
ਵਧੀਆ, ਠੰਡੀ ਸੀ,
ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ।
ਚਿੱਟਾ ਦੁੱਧ ਮੱਝਾਂ ਵਰਗਾ ਵੀਰ ਜੀ, ਚਿੱਟਾ।
ਠੀਕ ਹੈ ਜੀ। ਤੇ ਆ ਜਿਹੜੀ ਗਾਂ ਜੇ,
ਆ ਵੀਰ ਜੀ ਤੋਕੜ ਜੇ, ਦੁੱਧ ਇਹਦੇ ਕੋਲ ਵੀਰ ਜੀ 7 ਕਿਲੋ ਆ,
ਦੁੱਧ ਇਹਦੇ ਕੋਲ?
ਹਾਂ,
ਹਾਂਜੀ,
6 ਕਿਲੋਆਂ ਦੀ ਗਰੰਟੀ ਸਾਡੀ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਭਾਵੇਂ ਵੀਰ ਆਨਲਾਈਨ ਮੰਗਾ ਲੇ।
ਆ ਨਾੜਾ ਨੂੜਾ ਵੇਖੋ,
ਨਾੜਾ ਨੂੜਾ ਵਿਖਾਓ ਵੀਰ ਜੀ, ਵਿਖਾਓ ਚੱਡੇ ਤੇ ਨਾੜਾ ਨੂੜਾ, ਥਣ ਥਣ ਵਿਖਾਓ,
ਬਾਕੀ ਇਹ ਵੀ ਸਾਂਭਣ ਵਾਲੀ ਆ। ਵੇਖੋ, ਥਾਣ ਆਪਾਂ ਦੇਖ ਸਕਦੇ ਇਹਦੇ ਵੀ
ਬਿਜਲੀ ਘਰ ਹੀ ਬਣਾਈ ਫਿਰਦੀ।
ਨਾੜਾ ਵੇਖੋ, ਠੰਡੀ ਸੀਲ ਵੀਰ ਜੀ।
ਚੰਗੇ ਗੈਪ ਤੇ ਆ।
ਫਿਰ
ਮੰਜਾ ਪਾਉਣ ਦੀ ਲੋੜ ਨਹੀਂ।
ਸਾਂਭੀ ਘੱਟ ਆ ਵੀ ਕਿਸੇ ਨੇ।
ਸਾਂਭ ਘਾਟੇ ਆ ਵੀਰ ਜੀ, ਘਰ ਚੋਂ ਆਈਆਂ, ਰਾਤੀ ਲੈ ਕੇ ਆਏ ਆ ਜੇ, ਰਾਤੀ ਆਈ ਆ, ਰਾਤ ਰਾਤ ਦੱਸੋ ਅਸੀਂ ਇਹਨੂੰ
ਅੱਛਾ,
ਵਾਹ ਵਾਹ, ਲਾਵੇ ਬੱਚੇ ਨੂੰ।
ਵੀਰ ਜੀ, ਰਾਤੀ ਇਹ ਲੈ ਕੇ ਆਏ, ਰਾਤ ਰਾਤ ਦੱਸੋ ਅਸੀਂ ਕੀ ਪਾਲਣਾ ਇਹਨੂੰ। ਇਹ ਤੇ ਵੀਰ ਜੀ ਸਾਂਭਣ ਵਾਲੀ, ਜੇ ਵੇਗੀ ਠੀਕ ਆ, ਨਾ ਵੇਗੀ ਫਿਰ ਹਫਤਾ ਠਹਿਰ ਕੇ ਵੇਚਾਂਗੇ 10 ਕਿਲੋ ਦੁੱਧ ਕਰਕੇ।
ਠੀਕ ਹੈ ਜੀ।
ਹਾਂ, ਇਹ ਵੀ ਵੀਰ ਜੀ ਠੰਡੀ ਸੀਲ ਜਿਹਦਾ ਵਿੱਚ ਆਵਾ ਆਪ ਖਾ ਦਿੰਦੇ।
ਆਹ ਵੇਖੋ, ਵੇਖੋ, ਆਹ ਵੇਖੋ ਥਣ ਵੇਖੋ, ਪਸਮ ਕੇ ਹੋਰ ਵੱਡੇ ਕੱਢ ਆਉਂਦੀ ਹੈ।
ਵੇਖੋ, ਮਾਰੋ ਕੈਮਰਾ, ਵੇਖੋ ਥਣ, ਥਣ ਵੇਖੋ ਵੀਰ ਜੀ, ਵੇਖੋ ਥਣ, ਠੰਡੀ ਸੀਲ ਹੈ ਵੀਰ ਜੀ,
ਠੀਕ ਹੈ।
ਸਾਫ ਆ ਜਿੰਨੀ ਵੀ ਸਾਫ ਆ ਸਾਰੀ।
ਐ ਪੂਰੀ ਠੰਡੀ ਸੀਲ ਵੀਰ ਜੀ। ਆਹ ਵੇਖੋ ਚਵਾ,
ਆਹ ਦੇਖ ਸਕਦੇ ਜੀ।
ਭੂਰ ਛਿੱਟਾ ਕੋਈ ਨਹੀਂ ਵੀਰ ਜੀ, ਇੱਕੋ ਜਿਹਾ, ਕਿਸੇ ਥਾਂ 'ਚ ਵਾਧ ਘਾਟ ਨਾ ਹੋਊਗੀ, ਭੂਰ ਨਾ ਹੋਊਗੀ, ਛਿੱਟਾ ਨਾ ਹੋਊਗਾ।
ਠੀਕ ਹੈ ਜੀ।
ਵੇਖੋ ਚਵਾ ਵੀਰ ਜੀ, ਚਿੱਟਾ ਦੁੱਧ ਮੱਝਾਂ ਵਰਗਾ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹ ਸਾਂਭ ਸੁੰਭ ਕੇ ਫੇਰ ਜੇ ਦੁੱਧ 10 ਕਿਲੋ ਕਰ ਜਾਂਦੀ ਫਿਰ ਤੇ ਭਾਵੇਂ ਜਿੰਨਾ ਮਰਜ਼ੀ 20,000 ਕਰੀ ਜਾਂਦੇ।
ਹਾਂਜੀ,
ਮੁੱਲ ਵੀ ਜੀ ਨਿੱਕਾ ਜਿਹਾ ਕਰਨਾ, ਮੁੱਲ 18,000 ਜੇ।
ਨਹੀਂ 18 ਦੀ ਨਾ ਦਈਏ, ਹੋਰ ਕਰ ਦਈਏ ਮਾਨ।
ਤੁਸੀਂ ਦੱਸੋ, ਦੇ ਦਈਏ 16 ਦੀ?
ਯੈਸ ਨੋ ਕਰੋ, ਕਿੰਨੇ ਦੀ ਦੇਣੀ ਹੈ?
ਜਸ ਨੂੰ 13,000 ਦੀ ਦੇ ਦਾਂਗੇ।
ਦੱਸੋ ਤੁਸੀਂ।
ਅੱਛਾ, 13,000 ਦੀ ਦੇ ਦਿਓ।
ਜਾਓ ਦੇ ਦਾਂਗੇ 13,000 ਦੀ, ਛੋਟ ਛੋਟ ਕਰ ਦਾਂਗੇ।
ਹਾਂ, ਕਰ ਦਾਂਗੇ ਛੋਟ ਛੂੜ। ਆ ਇਧਰੋਂ ਥਣ ਵਿਖਾ ਦਿਓ ਇਧਰੋਂ।
ਠੀਕ ਹੈ। ਆਹ ਦੇਖ ਸਕਦੇ ਜੀ।
ਥਣ ਥੁਣ ਖਾ ਦਿਓ ਵੀਰ ਜੀ, ਠੰਡੀ ਸੀਲ, ਥਣ ਥੁਣ ਖਾ ਦਿਓ,
ਆਹ ਵੇਖੋ, ਇਧਰੋਂ ਵਿਖਾਇਓ, ਸੱਜਣਾ ਵਰਗਾ ਚੱਡਾ ਚੁੱਕੀ ਫਿਰਦੀ।
ਤੇ ਬਾਕੀ ਚਲੋ,
ਸੱਜਰਾ ਵਰਗਾ ਚੱਡਾ ਜੇ ਵੀਰ ਜੀ ਲਈ ਫਿਰਦੀ ਏ।
ਤੇ ਬਾਕੀ ਇਹ ਆ ਵੀ ਆਪਣੀ ਚਲੋ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ
ਕੋਈ ਵੀ ਜੀ ਸਾਂਭੂਗਾ ਤੇ ਦੁੱਧ ਵੀ ਜੀ ਇਹਨਾਂ ਨਹੀਂ ਆਂਦੇ, ਦੁੱਧ 9-10 ਕਿਲੋ ਕਰ ਜੇਗੀ। ਆਪਾਂ ਰਾਤੀ ਲੈ ਕੇ ਆਏ ਆ।
ਠੀਕ ਹੈ ਜੀ।
ਹਾਂਜੀ, ਫੇਰ ਵੱਧ ਜਾਣੀ ਦੁੱਧੋਂ ਹੋਰ।
ਹਾਂਜੀ, ਰਾਤੀ ਲੈ ਕੇ ਆਏ, ਵਧੇਗੀ ਦੁੱਧੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ।